ਅਸੀਂ ਪੰਜਾਬ ਬਚਾ ਲਈਏ, ਅਸੀਂ ਆਪਣੀ ਖੇਤੀ ਬਚਾ ਲਈਏ।
ਤੁਸੀਂ ਪੰਜਾਬ ਬਚਾਉਣ ਦੀਆਂ ਗੱਲਾਂ ਕਰਦੇ ਨੇ, ਸਰਕਾਰਾਂ ਨੇ ਤੁਹਾਨੂੰ ਮੋਹਾਲੀ ਨਹੀਂ ਟੱਪਣ ਦੇਣਾ ਜੀ।
ਇਹ ਤੇ ਹੁਣ ਫੈਸਲਾ ਕਰਾਂਗੇ ਮੈਦਾਨ ਦੇ ਵਿੱਚ, ਇਹਦੇ ਲਈ ਫੈਸਲਾ ਤੇ ਕਰਨਾ ਪਊ ਸਾਨੂੰ।
ਚਾਹੇ ਫਿਰ ਡਾਂਗਾਂ ਤੇ ਚਾਹੇ ਫਿਰ ਜਲ ਤੋਪਾਂ।
ਹੈਗੀ, ਉਹ ਆਪਣੇ ਸਾਧਨ ਵਰਤਣਗੇ, ਅਸੀਂ ਆਪਣੇ ਸਾਧਨ ਵਰਤਾਂਗੇ। ਇਹਨਾਂ ਦੇ ਕਈ ਬੰਦੇ ਵੀ ਬਿਆਨ ਦੇ ਦਿੰਦੇ ਆ, ਕੇਂਦਰ ਦਖਲ ਦੇ ਦੇ ਜੀ, ਟ੍ਰਿਬਿਊਨਲ ਬਣਾ ਦਿਓ ਜੀ। ਪੰਜਾਬ ਦਾ ਮਸਲਾ ਨਾ ਟ੍ਰਿਬਿਊਨਲ ਦਾ ਮਸਲਾ। ਹਿਮਾਚਲ ਤੇ ਜੇ ਐਂਡ ਕੇ ਕੋ ਕੋਈ ਤਾਕਤ ਨਹੀਂ ਉਹ ਪਾਣੀ ਰੋਕ ਸਕਣ ਉੱਪਰ।
ਪਾਣੀ ਰੋਕ ਕਹਿੰਦੇ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਤੇ ਚੱਲ ਰਹੇ ਹਾਂ।
ਫਿਰ ਸੁਪਰੀਮ ਕੋਰਟ ਤੇ ਦੋ ਸਨ ਦਿੱਲੀ ਵਾਲੇ ਮੋਰਚੇ ਵੀ ਡਾਇਰੈਕਸ਼ਨ ਦਿੰਦੀ ਸੀ।
ਜੇ ਕਿਸਾਨਾਂ ਨੇ ਆਪਣੇ ਮਸਲੇ ਹੱਲ ਕਰਵਾਉਣੇ ਨੇ ਤੇ ਸਿਆਸਤ ਦੇ ਵਿੱਚ ਕਿਸਾਨਾਂ ਨੂੰ ਕੀ ਸਮਝ ਸਕਦਾ, ਖੁੱਲ੍ਹ ਕੇ ਆ ਜਾਣਾ ਚਾਹੀਦਾ ਹੈਗਾ। ਲੋਕਾਂ ਨੇ ਅਕਾਲੀ ਵੀ ਦੇਖ ਲਏ, ਅਕਾਲੀ ਭਜਾ ਤੇ, ਕਾਂਗਰਸੀ ਭਜਾ ਤੇ, ਝਾੜੂ ਵਾਲੇ ਗਏ। ਤੁਸੀਂ ਬਾਈ ਚ ਇਲੈਕਸ਼ਨ ਲੜ ਕੇ ਦੇਖ ਲਈ, ਫਿਰ ਕੀ ਹੋ ਗਿਆ, ਇੱਕ ਇਲੈਕਸ਼ਨ ਹਾਰ ਗਏ ਤੇ।
ਉਹ ਫਰੰਟ ਖੁੱਲ੍ਹਾ ਵਾ। ਇਸ ਲੜਾਈ ਲੜਨ ਤੋਂ ਬਾਅਦ ਜੋ ਲੋਕ ਸਾਨੂੰ ਕਹਿਣਗੇ ਉਹ ਅਸੀਂ ਕਰਾਂਗੇ।
ਪਰ ਇਹਨੇ ਜਿੱਦਾਂ ਪੰਦਰਾਂ ਮਹੀਨੇ ਦੀ ਲੜਾਈ ਦੇ ਵਿੱਚ ਫਾਇਦਾ ਹੋਰ ਹੀ ਚੱਕ ਗਏ ਪੰਜਾਬ ਤੋਂ ਜੀ, ਕਿਸਾਨ ਲੜਦੇ ਰਹਿ ਗਏ, ਡਾਂਗਾ ਖਾਂਦੇ ਰਹਿ ਗਏ। ਉਮੀਦ ਹੈਗੀ ਤੁਹਾਨੂੰ ਸਟੇਟ ਸਰਕਾਰ ਤੋਂ ਜਾਂ ਸੈਂਟਰ ਤੋਂ ਜੀ?
ਸਾਨੂੰ ਸਿਰਫ ਆਪਣੇ ਅੰਦੋਲਨ ਤੋਂ ਉਮੀਦ ਹੈ।
ਪਰ ਸੀਐਮ ਸਾਹਿਬ ਕਹਿ ਦਿੰਦੇ ਨੇ ਵੀ ਹਰ ਰੋਜ਼ ਧਰਨੇ ਲਾ ਕੇ ਬੈਠ ਜਾਂਦੇ ਹੋਗੇ, ਤੁਹਾਡੀਆਂ ਲੋਕਾਂ ਦੇ ਵਿੱਚ ਤੁਹਾਡੀਆਂ ਕਦਰਾਂ ਘਟ ਜਾਣੀਆਂ ਜੀ।
ਚਲੋ ਇਹ ਆਪਣੀ ਕਦਰ ਬਚਾ ਕੇ ਰੱਖਣ। ਫਿਰ ਤੁਹਾਨੂੰ ਦਿੱਲੀ ਵੀ ਨਹੀਂ ਜਾਣਾ ਚਾਹੀਦਾ ਜੇ ਇਹਨਾਂ ਦੀ ਗੱਲ ਮੰਨਦੇ ਅਸੀਂ। ਫਿਰ ਸਾਨੂੰ ਦਿੱਲੀ ਦੇ ਬਾਰਡਰ ਨਹੀਂ ਰੋਕਣੇ ਚਾਹੀਦੇ।
ਸਾਡੇ ਨਾਲ ਨੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਪ੍ਰਧਾਨ ਕਮਲਪ੍ਰੀਤ ਸਿੰਘ ਪੰਨੂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਹੁਣ ਕਿਸਾਨਾਂ ਦੀਆਂ ਕਿਹੜੀਆਂ ਮੰਗਾਂ ਰਹਿ ਗਈਆਂ ਨੇ ਤੇ ਜਿਹੜਾ ਚੰਡੀਗੜ੍ਹ ਦੇ ਵਿੱਚ ਸੰਘਰਸ਼ ਲਾਉਣਾ, ਉਸ ਸੰਘਰਸ਼ ਦੀ ਆਵਾਜ਼ ਕਿੱਥੋਂ ਤੱਕ ਗੂੰਜੇਗੀ। ਪੰਨੂ ਸਾਹਿਬ, ਬਹੁਤ ਸਾਰੀਆਂ ਅਜਿਹੀਆਂ ਮੰਗਾਂ ਨੇ ਜਿਹੜੀਆਂ ਤੁਹਾਡੀਆਂ ਨੇ, ਜਿਸ ਮੰਗਾਂ ਨੂੰ ਲੈ ਕੇ ਤੁਸੀਂ ਹੁਣ ਚੰਡੀਗੜ੍ਹ ਦੇ ਵਿੱਚ ਧਰਨਾ ਲਾਉਣ ਜਾ ਰਹੇ ਹੋ, ਜਿਹੜੀਆਂ ਪੋਲੀਟੀਕਲ ਪਾਰਟੀਆਂ ਨੂੰ ਮੰਗਾਂ ਉਠਾਉਣੀਆਂ ਚਾਹੀਦੀਆਂ, ਕਿਉਂਕਿ ਉਹ ਪੰਜਾਬ ਦੇ ਮਸਲੇ ਰਾਜਸੀ ਪਾਰਟੀਆਂ ਨੂੰ ਉਠਾਉਣੇ ਚਾਹੀਦੇ, ਕਿਸਾਨਾਂ ਨੇ ਤੇ ਸਰਕਾਰ ਨੂੰ ਦੱਸਣਾ ਹੁੰਦਾ।
ਪਹਿਲੀ ਦੀ ਗੱਲ ਇਹ ਆ, ਇਹ ਤੁਹਾਡੀ ਗੱਲ ਦਰੁਸਤ ਆ ਵੀ ਇਹ ਜਿਹੜੇ ਮਸਲੇ ਆ ਰਾਜਨੀਤਿਕ ਆ।
ਜੀ।
ਇਹ ਮਸਲੇ ਰਾਜਨੀਤਿਕ ਧਿਰਾਂ ਨੇ ਉਲਝਾਏ ਆ।
ਜੀ।
ਸਵਾਲ ਅੱਜ ਇਹ ਆ ਵੀ ਜਿੰਨਾ ਸਮਾਂ ਹੋ ਗਿਆ, ਜਿੰਨਾ ਇਹਨਾਂ ਮੁੱਦਿਆਂ ਤੇ ਪੰਜਾਬ 'ਚ ਖੂਨ ਖਰਾਬਾ ਹੋ ਗਿਆ ਅੱਜ ਅਸੀਂ ਉੱਥੇ ਪਹੁੰਚੇ ਹਾਂ ਕਿ ਜੇ ਪਾਣੀ ਦਾ ਮਸਲਾ ਪੰਜਾਬ ਦੀ ਹੋਂਦ ਨਾਲ ਜੁੜਿਆ।
ਜੀ, ਜੀ।
ਅੱਜ ਇਹ ਪਾਣੀ ਦਾ ਮੁੱਦਾ ਇਕੱਲੇ ਕਿਸਾਨ ਦਾ ਮੁੱਦਾ ਨਹੀਂ, ਸਮਾਜ ਦਾ ਮੁੱਦਾ।
ਬਿਲਕੁਲ।
ਜੇ ਅੱਜ ਪਾਣੀ ਬਚਦਾ ਨਹੀਂ ਤੇ ਫਿਰ ਸ੍ਰਿਸ਼ਟੀ ਦੀ ਹੋਂਦ ਨਹੀਂ ਬਚਣੀ। ਪੰਜ ਆਬ, ਜੇ ਆਬ ਨਹੀਂ ਪੰਜਾਬ ਨਹੀਂ।
ਜੀ।
ਇਸ ਕਰਕੇ ਅਸੀਂ ਫੈਸਲਾ ਕੀਤਾ ਅੱਜ ਤੋਂ ਦੋ ਸਾਲ ਪਹਿਲਾਂ ਕਿ ਸਭ ਤੋਂ ਪਹਿਲੋਂ ਤੇ ਜਿਹੜਾ ਧਰਤੀ ਹੇਠਲਾ ਪਾਣੀ ਬੜੀ ਤੇਜ਼ੀ ਨਾਲ ਥੱਲੇ ਜਾ ਰਿਹਾ।
ਜੀ।
ਅਗਲੀ ਗੱਲ ਇਹ, ਜਿਹੜਾ ਦਰਿਆਵਾਂ ਦਾ ਪਾਣੀ ਆ, ਸਤਲੁਜ, ਰਾਵੀ, ਬਿਆਸ, ਇਸ ਪਾਣੀ ਦੀ ਅਜੇ ਤੱਕ ਇਹ ਮਾਲਕੀ ਤੈਅ ਨਹੀਂ ਕਿ ਪੰਜਾਬ ਮਾਲਕ ਹੈ ਇਹਦਾ।
ਜੀ।
ਜਿੰਨੇ ਵੀ ਸਮਝੌਤੇ ਹੋਏ ਆ, ਚਾਹੇ ਉਹ ਟ੍ਰਿਬਿਊਨਲ ਆ, ਚਾਹੇ ਉਹ ਸਰਕਾਰਾਂ ਨੇ ਕੀਤੇ ਆ, ਅਸੀਂ ਸਮਝਦੇ ਹਾਂ ਵੀ ਉਹ ਗੈਰ ਸੰਵਿਧਾਨਕ ਆ।
ਉਹ ਸੰਵਿਧਾਨ ਦੇ ਮੁਤਾਬਕ ਨਹੀਂ ਹੋਏ, ਕਿਉਂਕਿ ਸੰਵਿਧਾਨ ਦੇ ਮੁਤਾਬਕ ਪਾਣੀ ਪੰਜਾਬ ਦਾ ਵਾ, ਦਰਿਆ ਪੰਜਾਬ ਦੇ ਆ ਤੇ ਇਹਨਾਂ ਪਾਣੀਆਂ ਦਾ ਫੈਸਲਾ ਕਰਨ ਦਾ ਅਧਿਕਾਰ ਪੰਜਾਬ ਕੋਲ ਹੈ ਸੰਵਿਧਾਨ ਦੇ ਮੁਤਾਬਕ ਆ। ਰਿਪੇਰੀਅਨ ਸਿਧਾਂਤ ਦੇ ਮੁਤਾਬਕ ਜਿਹੜੇ ਸੂਬੇ ਦਾ ਜਾਂ ਦੇਸ਼ ਦਾ ਉਹ ਦਰਿਆ ਨੁਕਸਾਨ ਕਰਦੇ, ਫਾਇਦਾ ਵੀ ਉਸੇ ਦਾ ਕਰਨਗੇ। ਆਪਾਂ ਪਿਛਲੇ ਦਿਨਾਂ 'ਚ ਵੇਖਿਆ ਹੜ੍ਹ ਆਏ ਆ, ਨਾ ਰਾਜਸਥਾਨ ਦਾ ਨੁਕਸਾਨ ਹੋਇਆ ਨਾ ਹਰਿਆਣੇ ਦਾ ਹੋਇਆ। ਇਹਨਾਂ ਤਿੰਨਾਂ ਦਰਿਆਵਾਂ ਨੇ ਜੇ ਨੁਕਸਾਨ ਕੀਤਾ ਤੇ ਪੰਜਾਬ ਦਾ ਕੀਤਾ। ਇਸ ਕਰਕੇ ਰਿਪੇਰੀਅਨ ਸਿਧਾਂਤ ਦੇ ਮੁਤਾਬਕ ਇਹਨਾਂ ਤਿੰਨਾਂ ਦਰਿਆਵਾਂ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਆ।
ਤੇ ਜਿਹੜੇ ਸਾਡੀਆਂ ਹਕੂਮਤਾਂ ਹੈ, ਜਿਹੜੀਆਂ ਪੰਜ ਪੰਜ ਸਾਲ ਬਾਅਦ ਚੁਣਦੇ ਨੇ, ਤਾਂ ਲੱਗਦਾ ਕਿ ਉਹ ਸੈਂਟਰ ਅੱਗੇ ਝੁਕ ਗਈ ਹੈ ਕਿ ਜਾਂ ਉਹਨਾਂ ਨੇ ਆਪਣੀਆਂ ਕੁਰਸੀਆਂ ਬਚਾ ਲਈਆਂ ਜਾਂ ਪੰਜਾਬ ਦੇ ਹਿੱਤ ਵੇਚਤੇ?
ਵੇਖੋ, ਮੈਂ ਪਹਿਲੋਂ ਕਿਹਾ ਕਿ ਉਹਨਾਂ ਪੰਜਾਬ ਦੇ ਪਾਣੀਆਂ ਤੇ, ਪੰਜਾਬ ਦੇ ਹਿੱਤਾਂ ਤੇ ਰਾਜਨੀਤੀ ਕੀਤੀ ਆ। ਉਹਨਾਂ ਨੇ ਇਸ ਇਹਨਾਂ ਮੁੱਦਿਆਂ ਨੂੰ ਇਸ ਤਰੀਕੇ ਨਾਲ ਕਹਿ ਲਓ ਅਪਣਾਇਆ ਕਿ ਜਿਹਦੇ ਨਾਲ ਉਹ ਰਾਜਨੀਤੀ 'ਚ ਆ ਸਕਣ। ਨੰਬਰ ਦੋ ਤੇ ਇਹੋ ਜਿਹਾ ਸਮਾਂ ਵੀ ਆਇਆ ਜਦੋਂ ਦਰਬਾਰਾ ਸਿੰਘ ਵਰਗਿਆਂ ਨੇ ਪੰਜਾਬ ਦੇ ਹਿੱਤ ਹਰਾ ਤੇ ਤੇ ਕੁਰਸੀ ਬਚਾ ਲਈ ਆਪਣੀ, ਗੋਡੇ ਟੇਕ ਤੇ ਉਹਨੇ ਆਪਣੀ ਕੇਂਦਰ ਦੀ ਹਕੂਮਤ ਦੇ ਅੱਗੇ। ਇਸ ਕਰਕੇ ਅੱਜ ਸਭ ਤੋਂ ਵੱਡੀ ਲੋੜ ਆ ਕਿ ਇਹਨਾਂ ਲੋਕਾਂ ਨੇ ਮਸਲੇ ਉਲਝਾਏ ਆ ਤੇ ਸਾਨੂੰ ਅੱਜ ਅੰਦੋਲਨ ਕਰਕੇ, ਕਿਉਂਕਿ ਹੋਰ ਤੇ ਤਰੀਕਾ ਸਾਡੇ ਕੋਈ ਨਹੀਂ, ਕੋਰਟ ਸਾਡੀ ਨਹੀਂ, ਸਰਕਾਰਾਂ ਸਾਡੀਆਂ ਨਹੀਂ, ਸਾਡੇ ਕੋਲ ਇੱਕੋ ਇੱਕ ਹਥਿਆਰ ਆ ਕਿ ਅਸੀਂ ਲੋਕਾਂ ਨੂੰ ਲਾਮਬੰਦ ਕਰਕੇ ਇੱਕ ਵੱਡਾ ਅੰਦੋਲਨ ਖੜ੍ਹਾ ਕਰੀਏ। ਉਹ ਅੰਦੋਲਨ ਫੈਸਲਾ ਕਰਾਵੇ ਕਿ ਪੰਜਾਬ ਦੇ ਪਾਣੀਆਂ ਤੇ ਹੱਕ ਕਿਸ ਦਾ, ਉਹ ਫੈਸਲਾ ਕਰਾਵੇ ਕਿ ਅਸੀਂ ਪੰਜਾਬ ਦਾ ਪਾਣੀ, ਧਰਤੀ ਹੇਠਲਾ ਪਾਣੀ ਬਚਾਉਣਾ ਤੇ ਜਿਹੜਾ ਖੇਤੀ ਲਈ ਉਹ ਸਾਡਾ ਨਹਿਰੀ ਪਾਣੀ ਉਹ ਸਾਡੇ ਹਿੱਸੇ ਆਵੇ। ਅੱਜ ਹਾਲਤ ਇਹ ਬਣ ਗਈ ਆ ਕਿ ਸਾਡੇ ਸੌ ਕਿੱਲਿਆਂ ਦੇ ਵਿੱਚੋਂ ਸਿਰਫ ਤੇਈ ਕਿੱਲੇ ਉਹ ਆ ਜਿਨ੍ਹਾਂ ਨੂੰ ਨਹਿਰੀ ਪਾਣੀ ਲੱਗਦਾ, ਬਾਕੀ ਜਿਹੜੀ ਸਾਡੀ ਜ਼ਮੀਨ ਆ ਉਹ ਸਾਰੀ ਟਿਊਬਵੈੱਲਾਂ ਥੱਲੇ, ਸਿੰਚਾਈ ਥੱਲੇ ਆ ਰਹੀ ਆ। ਇਸ ਕਰਕੇ ਪਾਣੀ ਤੇ ਮੁੱਕ ਜਾਣਾ ਧਰਤੀ ਹੇਠਲਾ, ਖੇਤੀ ਦੂਰ ਦੀ ਗੱਲ, ਸਾਨੂੰ ਪੀਣ ਲਈ ਪਾਣੀ ਨਹੀਂ ਲੱਭਣਾ। ਇਸ ਕਰਕੇ ਸਾਡੇ ਇਸ ਮੋਰਚੇ ਦਾ ਮੰਤਵ ਆ ਕਿ ਅਸੀਂ ਪੰਜਾਬ ਬਚਾ ਲਈਏ, ਅਸੀਂ ਆਪਣੀ ਖੇਤੀ ਬਚਾ ਲਈਏ, ਅਸੀਂ ਆਪਣਾ ਸੱਭਿਆਚਾਰ ਬਚਾ ਲਈਏ। ਇਹ ਵੱਡੀ ਲੜਾਈ ਆ ਸਾਡੇ ਪੰਜਾਬ ਦੀ ਹੋਂਦ ਦੀ।
ਤੁਸੀਂ ਪੰਜਾਬ ਬਚਾਉਣ ਦੀਆਂ ਗੱਲਾਂ ਕਰਦੇ ਨੇ, ਸਰਕਾਰਾਂ ਨੇ ਤੁਹਾਨੂੰ ਮੋਹਾਲੀ ਨਹੀਂ ਟੱਪਣ ਦੇਣਾ ਜੀ।
ਇਹ ਤੇ ਹੁਣ ਫੈਸਲਾ ਕਰਾਂਗੇ ਮੈਦਾਨ ਦੇ ਵਿੱਚ। ਅਸੀਂ ਫੈਸਲਾ ਕੀਤਾ ਅੱਜ ਕਿ ਅਠਾਰਾਂ ਤਰੀਕ ਨੂੰ ਅਸੀਂ ਮੋਹਾਲੀ ਇਕੱਠ ਕਰਾਂਗੇ, ਸਾਡੀ ਸਾਡੀ ਜਿੰਨੀ ਜਨਤਾ ਆਉਂਦੀ ਮੋਹਾਲੀ ਇਕੱਠੀ ਕਰਾਂਗੇ। ਉਸ ਤੋਂ ਅਗਲੇ ਦਿਨ ਅਗਲੇ ਦਿਨ ਬਹਿ ਕੇ ਰਣਨੀਤੀ ਬਣਾਵਾਂਗੇ ਕਿ ਅਸੀਂ ਚੰਡੀਗੜ੍ਹ 'ਚ ਐਂਟਰੀ ਕਿੱਦਾਂ ਕਰਨੀ ਹੈ। ਚੰਡੀਗੜ੍ਹ ਸਾਡਾ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ, ਸਾਡੀ ਰਾਜਧਾਨੀ ਹੈ ਤੇ ਅਸੀਂ ਉਹਦੇ ਤੋਂ ਹੀ ਜਲਾਵਤਨ ਹੋ ਜਾਈਏ। ਇਹਦੇ ਲਈ ਫੈਸਲਾ ਤੇ ਕਰਨਾ ਪਊ ਸਾਨੂੰ,
ਚਾਹੇ ਫਿਰ ਡਾਂਗਾਂ ਤੇ ਚਾਹੇ ਫਿਰ ਜਲ ਤੋਪਾਂ।
ਉਹ ਤਾਂ ਫਿਰ ਉਹਨਾਂ ਕੋਲ ਸਾਧਨ ਹੈਗੇ, ਉਹ ਆਪਣੇ ਸਾਧਨ ਵਰਤਣਗੇ, ਅਸੀਂ ਆਪਣੇ ਸਾਧਨ ਵਰਤਾਂਗੇ। ਅਸੀਂ ਹਮੇਸ਼ਾ ਹੀ ਪੀਸਫੁਲ ਰਹੇ ਹਾਂ ਤੇ ਕੋਈ ਨਹੀਂ ਜੀ, ਡਾਂਗਾ ਮਾਰਨਗੇ ਡਾਂਗਾ ਵੀ ਖਾ ਲਾਂਗੇ, ਜੇ ਪਾਣੀ ਸੁੱਟਣਗੇ ਪਾਣੀ ਵੀ ਝੱਲਣਾ, ਕਿਸਾਨ ਆ ਅਸੀਂ।
ਅੱਛਾ, ਕੋਈ ਸਭ ਤੋਂ ਵੱਡਾ ਸਵਾਲ ਜਿਹੜਾ ਮੈਂ ਕਿਹਾ ਕਿ ਜਿਹੜੇ ਮਸਲੇ ਪੋਲੀਟੀਕਲ ਹੈ, ਕਿਦਾਂ ਲੱਗਦਾ ਹੈ ਕਿ ਕਿਸਾਨਾਂ ਨੂੰ ਹੁਣ ਚਾਹੇ ਜਿਹੜੇ ਕਿਸਾਨ ਮੋਰਚਾ ਬਣਿਆ ਸੀ, ਜਿੰਨੀਆਂ ਬੱਤੀ ਕਿਸਾਨ ਜਥੇਬੰਦੀਆਂ, ਕਿ ਇਹ ਚੀਜ਼ ਹੁਣ ਸਪਸ਼ਟ ਹੋ ਚੁੱਕੀ ਹੈ ਕਿ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਪੋਲੀਟੀਕਲ ਜਮਾਤਾਂ ਨੇ ਉਹਨਾਂ ਨੇ ਪੰਜਾਬ ਦੇ ਮਸਲੇ ਨਹੀਂ ਸੌਰਨੇ ਹੈਗੇ, ਸਾਨੂੰ ਹੀ ਹੁਣ ਇਕੱਠੇ ਹੋ ਕੇ ਗਾਂਹ ਦੀ ਤਿਆਰੀ ਕਰ ਲੈਣੀ ਚਾਹੀਦੀ ਹੈ, ਇਲੈਕਸ਼ਨ ਦੇ ਵਿੱਚ ਆ ਜਾਣਾ ਚਾਹੀਦਾ ਹੈ। ਜ਼ਰੂਰ ਕਿ ਅਸੀਂ ਦੂਜੀਆਂ ਪਾਰਟੀਆਂ ਦੀਆਂ ਵੋਟਾਂ ਦੀਆਂ ਮਸ਼ੀਨ ਬਣ ਕੇ ਰਹਿ ਗਈਆਂ, ਕਦੀ ਕਿਸਾਨ ਅਕਾਲੀ ਦਲ ਨਾਲ ਜੁੜ ਗਏ, ਕਦੀ ਕਾਂਗਰਸ ਨਾਲ ਜੁੜ ਗਏ, ਕਦੀ ਝਾੜੂ ਵਾਲਿਆਂ ਨਾਲ ਜੁੜ ਗਏ।
ਇਹ ਅੰਦੋਲਨ ਜਿਹੜਾ ਅਸੀਂ ਸ਼ੁਰੂ ਕਰਨ ਜਾਏ ਅਠਾਰਾਂ ਜਨਵਰੀ ਨੂੰ, ਜਿਵੇਂ ਮੈਂ ਪਹਿਲੋਂ ਕਿਹਾ ਕਿ ਮਸਲੇ ਸਿਆਸੀ ਪਾਰਟੀਆਂ ਦੇ ਉਲਝਾਏ ਆ, ਇਹ ਅਸੀਂ ਸੁਲਝਾਉਣੇ ਆ, ਅਸੀਂ ਮੋਰਚਾ ਲਾ ਕੇ ਸੁਲਝਾਵਾਂਗੇ। ਉਸ ਤੋਂ ਅਗਾਂਹ ਪੰਜਾਬ ਦੇ ਲੋਕ ਕੀ ਫਤਵਾ ਦਿੰਦੇ ਆ ਉਹ ਉਹਨਾਂ ਦੇ ਉੱਤੇ ਆ। ਜੇ ਪੰਜਾਬ ਦੇ ਲੋਕ ਇਹ ਚਾਹੁਣਗੇ ਕਿ ਸਾਨੂੰ ਨਵੇਂ ਲੋਕਾਂ ਨੂੰ ਅਪਣਾਉਣਾ ਚਾਹੀਦਾ, ਨਵੇਂ ਲੋਕਾਂ ਨੂੰ ਮੌਕਾ ਦੇਣਾ ਚਾਹੀਦਾ, ਤੇ ਉਹ ਪੰਜਾਬ ਦੇ ਲੋਕਾਂ ਦੇ ਹੱਥ 'ਚ ਆ।
ਜੇ ਸੁਲਝਾਉਣੇ ਹੁੰਦੇ ਹੁਣ ਤਾਂ ਅਕਾਲੀ ਦਲ ਦੀ ਸੱਤਾ ਰਹੀ ਹੈ, ਕਾਂਗਰਸ ਦੀ ਸੱਤਾ ਰਹੀ ਹੈ, ਬਾਈ ਮਹੀਨੇ ਝਾੜੂ ਵਾਲਿਆਂ ਦੀ ਸੱਤਾ ਹੋ ਗਈ, ਇਹਨਾਂ ਸੁਲਝਾ ਦੇਣੇ ਸੀ।
ਮੈਂ ਪਹਿਲੋਂ ਕਿਹਾ ਕਿ ਇਹਨਾਂ ਦੀ ਨੀਅਤ ਨਹੀਂ, ਇਹਨਾਂ ਕੋਲ ਕੋਈ ਪ੍ਰੋਗਰਾਮ ਨਹੀਂ, ਇਹਨਾਂ ਦੀ ਮੁੱਦਿਆਂ ਤੇ ਪਕੜ ਨਹੀਂ, ਇਹਨਾਂ ਦੀ ਗੰਭੀਰਤਾ ਬਾਰੇ ਪਤਾ ਨਹੀਂ ਇਹਨਾਂ ਨੂੰ। ਇਸ ਕਰਕੇ ਇਹ ਇੱਦਾਂ ਦੀਆਂ ਗੱਲਾਂ ਕਰਦੇ ਆ ਜਿਹੜੀਆਂ ਹਵਾ 'ਚ ਆ। ਉਹ ਇਹਨਾਂ ਦੇ ਕਈ ਬੰਦੇ ਵੀ ਬਿਆਨ ਦੇ ਦਿੰਦੇ ਆ, ਕੇਂਦਰ ਦਖਲ ਦੇ ਦੇ ਜੀ, ਟ੍ਰਿਬਿਊਨਲ ਬਣਾ ਦਿਓ ਜੀ, ਜਦੋਂ ਕਿ ਪੰਜਾਬ ਦਾ ਮਸਲਾ ਨਾ ਟ੍ਰਿਬਿਊਨਲ ਦਾ ਮਸਲਾ, ਕਿਉਂਕਿ ਨਾ ਇਹ ਦੋ ਸੂਬਿਆਂ ਦੇ ਦਰਿਆ ਵਾ, ਨਾ ਮਤਲਬ ਕੋਈ ਹੋਰ ਇਹਦਾ ਰਿਪੇਰੀਅਨ ਆ। ਇਹ ਤਾਂ ਸਾਫ਼ ਸਪਸ਼ਟ ਆ ਕਿ ਅਪਰ ਰਿਪੇਰੀਅਨ ਸਾਡੇ ਹਿਮਾਚਲ ਤੇ ਜੇ ਐਂਡ ਕੇ ਆ,
ਸਾਡਾ ਉਹਨਾਂ ਨਾਲ ਝਗੜਾ ਹੋ ਸਕਦਾ,
ਉਹ ਸਾਡੇ ਨਾਲ ਗੱਲ ਕਰ ਸਕਦੇ ਆ, ਪਰ ਹਿਮਾਚਲ ਤੇ ਜੇ ਐਂਡ ਕੇ ਕੋ ਕੋਈ ਤਾਕਤ ਨਹੀਂ ਉਹ ਪਾਣੀ ਰੋਕ ਸਕਣ ਉੱਪਰ।
ਹੂੰ ਪਾਣੀ ਰੋਕ ਸਕਦੇ। ਹੂੰ ਹੂੰ
ਪਾਣੀ ਤੇ ਥੱਲੇ ਨੂੰ ਵਹਿਣਾ, ਉੱਪਰੋਂ ਥੱਲੇ ਵੱਲ ਨੂੰ ਆਉਣਾ, ਮਤਲਬ ਉਹ ਸਾਡੇ ਨਾਲ ਕੋਈ ਗੱਲ ਕਰ ਸਕਦੇ ਆ ਹਿਮਾਚਲ ਤੇ ਜੇ ਐਂਡ ਕੇ, ਉੱਪਰ ਸਾਡੇ ਰਿਪੇਰੀਅਨ ਆ। ਇਸ ਕਰਕੇ ਬਾਕੀ ਸਾਡੇ ਰਿਪੇਰੀਅਨ ਨਹੀਂ ਗੇ। ਇਸ ਕਰਕੇ ਨਾ ਤੇ ਟ੍ਰਿਬਿਊਨਲ ਨਾ ਕੇਂਦਰ ਦੀ ਦਖਲਅੰਦਾਜ਼ੀ। ਇਸੇ ਕਰਕੇ ਅਸੀਂ ਅਠਾਈ ਤਰੀਕ ਨੂੰ ਜਿਹੜੀ ਕੇਂਦਰ ਦੀ ਟੀਮ ਆਈ ਸੀ, ਅਸੀਂ ਵਿਰੋਧ ਕੀਤਾ ਸੀ ਕਿ ਤੁਸੀਂ ਦੋ ਸੂਬਿਆਂ ਨੂੰ ਬਹਾ ਰਹੇ ਜੇ, ਤੁਹਾਨੂੰ ਸੰਵਿਧਾਨਕ ਤੌਰ ਤੇ ਦੋਵਾਂ ਸੂਬਿਆਂ ਨੂੰ ਇਕੱਠੇ ਕਰਨ ਦਾ ਕੋਈ ਹੱਕ ਨਹੀਂ।
ਉਹ ਕਹਿੰਦੇ ਅਸੀਂ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਤੇ ਚੱਲ ਰਹੇ ਹਾਂ।
ਫਿਰ ਸੁਪਰੀਮ ਕੋਰਟ ਤੇ ਦੋ ਸਾਨੂੰ ਦਿੱਲੀ ਵਾਲੇ ਮੋਰਚੇ ਵੀ ਡਾਇਰੈਕਸ਼ਨ ਦਿੰਦੀ ਸੀ ਕਿ ਆਹ ਕਮੇਟੀ ਬਣਾਤੀ ਆ, ਇਸ ਕਮੇਟੀ ਨੂੰ ਮਿਲੋ ਆਣ ਕੇ। ਉਹ ਸਾਨੂੰ ਡਾਇਰੈਕਸ਼ਨ ਦਿੰਦੇ ਸੀ ਵੀ ਆਪਣਾ ਪੱਖ ਇੱਥੇ ਰੱਖੋ ਆਣ ਕੇ ਪਾਰਲੀਮੈਂਟ 'ਚ, ਆਪਣਾ ਸੌਰੀ ਸੁਪਰੀਮ ਕੋਰਟ 'ਚ। ਅਸੀਂ ਕਿਹਾ ਅਸੀਂ ਆਪਣਾ ਪੱਖ ਲੋਕਾਂ ਦੀ ਕਚਹਿਰੀ 'ਚ ਰੱਖਾਂਗੇ, ਅਸੀਂ ਆਪਣਾ ਪੱਖ ਸੜਕਾਂ ਦੇ ਉੱਤੇ ਰੱਖਾਂਗੇ। ਹੁਣ ਵੀ ਅਸੀਂ ਆਪਣਾ ਪੱਖ, ਅਸੀਂ ਨਹੀਂ ਸਮਝਦੇ ਸੁਪਰੀਮ ਕੋਰਟ ਨੂੰ ਦਖਲ ਦੇਣਾ ਬਣਦਾ, ਨਹੀਂ ਦੇਣਾ ਬਣਦਾ।
ਅੱਛਾ, ਜਦੋਂ ਅਰਵਿੰਦ ਕੇਜਰੀਵਾਲ ਹੋਣੀ ਸਿਆਸਤ ਦੇ ਵਿੱਚ ਆਏ, ਕਹਿੰਦੇ ਸਿਆਸਤ ਦੇ ਵਿੱਚ ਇੰਨੀ ਜ਼ਿਆਦਾ ਗੰਦਗੀ ਹੈ, ਜੇ ਗੰਦਗੀ ਨੂੰ ਸਾਫ਼ ਕਰਨਾ ਤੇ ਫਿਰ ਗਟਰ 'ਚ ਉਤਰਨਾ ਪੈਣਾ ਹੈਗਾ। ਜੇ ਕਿਸਾਨਾਂ ਨੇ ਆਪਣੇ ਮਸਲੇ ਹੱਲ ਕਰਵਾਉਣੇ ਨੇ ਤੇ ਸਿਆਸਤ ਦੇ ਵਿੱਚ ਕਿਸਾਨਾਂ ਨੂੰ ਕੀ ਸਮੱਸਿਆ, ਤਾਂ ਖੁੱਲ੍ਹ ਕੇ ਆ ਜਾਣਾ ਚਾਹੀਦਾ ਹੈਗਾ। ਲੋਕਾਂ ਨੇ ਅਕਾਲੀ ਵੀ ਦੇਖ ਲਏ, ਅਕਾਲੀ ਭਜਾ ਤੇ, ਕਾਂਗਰਸੀ ਭਜਾ ਤੇ, ਝਾੜੂ ਵਾਲੇ ਗਏ, ਝਾੜੂ ਵਾਲਿਆਂ ਤੋਂ ਬਾਅਦ ਵੀ ਤੀਜਾ ਇੱਕ ਹੋਰ ਬੱਦਲ ਕਿਉਂ ਨਹੀਂ, ਉਹ ਬੱਦਲ ਕਿਸਾਨਾਂ ਦੇ ਰੂਪ 'ਚ ਕਿਉਂ ਨਹੀਂ ਹੋ ਸਕਦਾ? ਤੁਸੀਂ ਬਾਈ 'ਚ ਇਲੈਕਸ਼ਨ ਲੜ ਕੇ ਦੇਖ ਲਈ, ਫਿਰ ਕਿਉਂ ਗਿਆ ਇੱਕ ਇਲੈਕਸ਼ਨ ਹਾਰ ਗਏ ਤੇ
ਵੇਖੋ, ਉਹ ਫਰੰਟ ਖੁੱਲ੍ਹਾ ਵਾ। ਅਸੀਂ ਜਿਹੜੇ ਅੱਜ ਲੜਨ ਜਾ ਰਹੇ ਹਾਂ, ਅਸੀਂ ਜੇ ਕੋਈ ਪੋਲੀਟੀਕਲ ਪਲੇਟਫਾਰਮ ਤੋਂ ਲੜਦੇ ਹਾਂ ਤੇ ਸਾਡੀ ਲੜਾਈ ਦਾ ਦਾਇਰਾ ਛੋਟਾ ਹੋ ਜਾਂਦਾ। ਇਸ ਕਰਕੇ ਅਸੀਂ ਸਮੁੱਚੇ ਪੰਜਾਬ ਦੀ, ਸਮੁੱਚੇ ਪੰਜਾਬੀਆਂ ਦੀ, ਸਮੁੱਚੇ ਸਮਾਜ ਦੀ ਲੜਾਈ ਲੜਨ ਜਾ ਰਹੇ ਹਾਂ। ਇਹਦੇ ਵਿੱਚ ਜਿਨ੍ਹਾਂ ਲੋਕਾਂ ਦੀ ਲੜਾਈ ਲੜਨ ਜਾ ਰਹੇ ਹਾਂ, ਉਹਨਾਂ 'ਚ ਕਾਂਗਰਸੀ ਵੀ ਆ, ਕਿਸਾਨ ਅਕਾਲੀ ਵੀ ਆ, ਉਹਨਾਂ 'ਚ ਆਪ ਵਾਲੇ ਵੀ ਆ, ਉਹਨਾਂ 'ਚ ਕਮਿਊਨਿਸਟ ਵੀ ਆ, ਸਾਰੇ ਤਰ੍ਹਾਂ ਦੇ ਆ। ਜਦੋਂ ਅਸੀਂ ਲੜਾਈ ਲੜਾਂਗੇ, ਇਸ ਲੜਾਈ ਲੜਨ ਤੋਂ ਬਾਅਦ ਜੋ ਲੋਕ ਸਾਨੂੰ ਕਹਿਣਗੇ ਉਹ ਅਸੀਂ ਕਰਾਂਗੇ।
ਪਰ ਇਹਨੇ ਜਿੱਦਾਂ ਪੰਦਰਾਂ ਮਹੀਨੇ ਦੀ ਲੜਾਈ ਦੇ ਵਿੱਚ ਫਾਇਦਾ ਹੋਰ ਹੀ ਚੱਕ ਗਏ ਪੰਜਾਬ ਤੋਂ ਜੀ, ਕਿਸਾਨ ਲੜਦੇ ਰਹਿ ਗਏ, ਡਾਂਗਾ ਖਾਂਦੇ ਰਹਿ ਗਏ।
ਉਹ ਵੱਖਰਾ ਦੌਰ ਸੀ, ਉਹ ਵੱਖਰਾ ਸਮਾਂ ਸੀ। ਇਹ ਦੌਰ ਵੱਖਰਾ, ਇਹ ਸਮਾਂ ਵੱਖਰਾ। ਇਸ ਕਰਕੇ ਇੱਥੋਂ ਦੇ ਰਿਜ਼ਲਟ ਹੋਰ ਹੋਣਗੇ।
ਉਮੀਦ ਹੈਗੀ ਤੁਹਾਨੂੰ ਸਟੇਟ ਸਰਕਾਰ ਤੋਂ ਜਾਂ ਸੈਂਟਰ ਤੋਂ ਜੀ?
ਸਾਨੂੰ ਸਿਰਫ ਆਪਣੇ ਅੰਦੋਲਨ ਤੋਂ ਉਮੀਦ ਹੈ। ਜਿੰਨਾ ਵੱਡਾ ਸਾਡਾ ਅੰਦੋਲਨ ਹੋਊਗਾ, ਉਨੀ ਵੱਡੀ ਸਾਡੀ ਪ੍ਰਾਪਤੀ ਹੋਊਗੀ।
ਪਰ ਸੀਐਮ ਸਾਹਿਬ ਕਹਿ ਦਿੰਦੇ ਨੇ ਵੀ ਹਰ ਰੋਜ਼ ਧਰਨੇ ਲਾ ਕੇ ਬੈਠ ਜਾਂਦੇ ਹੋਗੇ, ਤੁਹਾਡੀਆਂ ਲੋਕਾਂ ਦੇ ਵਿੱਚ ਤੁਹਾਡੀਆਂ ਕਦਰਾਂ ਘੱਟ ਜਾਣੀਆਂ ਜੀ।
ਚਲੋ, ਇਹ ਆਪਣੀ ਕਦਰ ਬਚਾ ਕੇ ਰੱਖਣ। ਅਸੀਂ ਲਗਾਤਾਰ ਲੜਦੇ ਆਏ ਹਾਂ। ਸਾਨੂੰ ਸਾਡੇ ਗੁਰੂਆਂ ਨੇ ਕਿਹਾ ਕਿ ਤੁਸੀਂ ਸੰਗਤ ਰੂਪੀ ਇਕੱਠ ਕਰਿਆ ਕਰੋ, ਪਰਮੇਸ਼ਰ ਆ ਜੂਗਾ। ਦਿੱਲੀ ਫਿਰ ਫਿਰ ਤੁਹਾਨੂੰ ਦਿੱਲੀ ਵੀ ਨਹੀਂ ਜਾਣਾ ਚਾਹੀਦਾ ਜੇ ਇਹਨਾਂ ਦੀ ਗੱਲ ਮੰਨਦੇ ਅਸੀਂ। ਫਿਰ ਸਾਨੂੰ ਦਿੱਲੀ ਦੇ ਬਾਰਡਰ ਨਹੀਂ ਰੋਕਣੇ ਚਾਹੀਦੇ। ਫਿਰ ਅਸੀਂ ਉੱਥੇ ਬੈਠਦੇ ਨਾ, ਕਿਉਂਕਿ ਲੋਕੀ ਖੱਜਲ ਖੁਆਰ ਉੱਥੇ ਵੀ ਹੋਏ ਆ। ਇਸ ਕਰਕੇ ਅਸੀਂ ਵੀ ਖੱਜਲ ਖੁਆਰ ਹੋਵਾਂਗੇ, ਲੋਕ ਵੀ ਹੋਣਗੇ, ਪਰ ਪੰਜਾਬ ਬਚਣਾ ਤਾਂ ਵਾ ਜੇ ਸਾਰਾ ਸਮਾਜ, ਜੇ ਸਾਰੇ ਲੋਕ ਸੜਕਾਂ 'ਤੇ ਆਉਣਗੇ।
ਕਿਸਾਨਾਂ ਦੇ ਨਾਲ ਬਾਕੀ ਭਾਈਚਾਰੇ ਵੀ ਆਉਣਗੇ ਜੀ?
ਅਸੀਂ ਤੇ ਸਾਰੇ ਪੰਜਾਬ ਨੂੰ, ਪੰਜਾਬੀਆਂ ਨੂੰ, ਸਾਰੇ ਸਮਾਜ ਨੂੰ, ਹਰ ਵਰਗ ਨੂੰ ਅਪੀਲ ਕੀਤੀ ਆ ਕਿ ਇਹ ਅੰਦੋਲਨ ਸਮਾਜ ਦਾ ਅੰਦੋਲਨ ਆ, ਇਹ ਅੰਦੋਲਨ ਪੰਜਾਬ ਦਾ ਅੰਦੋਲਨ ਆ, ਇਹ ਪੰਜਾਬ ਨੂੰ ਬਚਾਉਣ ਦਾ, ਪੰਜਾਬ ਦੀ ਹੋਂਦ ਨੂੰ ਬਚਾਉਣ ਦਾ, ਪੰਜਾਬ ਦੇ ਸੱਭਿਆਚਾਰ ਨੂੰ ਬਚਾਉਣ ਦਾ ਅੰਦੋਲਨ ਆ। ਇਸ ਕਰਕੇ ਸਾਰਿਆਂ ਦਾ ਸਾਥ ਮੰਗ ਰਹੇ ਆ। ਅਸੀਂ ਤੁਹਾਡਾ ਸਾਥ ਵੀ ਮੰਗ ਰਹੇ ਆ। ਤੁਸੀਂ ਸਾਡੇ ਨਾਲ ਜੇ, ਤੁਸੀਂ ਸਾਡੀ ਆਵਾਜ਼ ਆਪਣੇ ਚੈਨਲ ਰਾਹੀਂ ਤੁਸੀਂ ਘਰ ਘਰ ਪਹੁੰਚਾ ਰਹੇ ਜੇ, ਤੁਹਾਡਾ ਵੀ ਸਹਿਯੋਗ ਸਾਡੇ ਨਾਲ ਆ।
ਪਰ ਕਿਉਂਕਿ ਪੰਜਾਬ ਦੀਆਂ ਬਹੁਤ ਸਾਰੀਆਂ ਅਜਿਹੀਆਂ ਸਮਾਜਿਕ ਤੇ ਗੈਰ ਸਿਆਸੀ ਜਮਾਤਾਂ ਨੇ ਜਾਂ ਹੋਰ ਜਮਾਤਾਂ ਨੇ ਜਿਨ੍ਹਾਂ ਨੂੰ ਪੰਜਾਬ ਦੇ ਜਿਹੜੇ ਪੱਖ ਦੇ ਮਸਲੇ ਉਹਨਾਂ ਦੇ ਨਾਲ ਕੋਈ ਲੈਣਾ ਦੇਣਾ। ਜੇ ਪਾਣੀ ਵਾਲਾ ਮਸਲਾ ਉਹ ਕਹਿੰਦੇ ਕਿ ਸਿੱਖਾਂ ਦਾ ਹੋਊਗਾ ਜਾਂ ਕਿਸਾਨਾਂ ਦਾ ਹੋਊਗਾ, ਹੋਰ ਇਹੋ ਜਿਹਾ ਭਾਈਚਾਰਾ ਉਹ ਕਦੀ ਇਕੱਠੇ ਨਹੀਂ ਹੋਏ ਕਿਸਾਨਾਂ ਦਾ। ਤਾਂ ਲੱਗਦਾ ਇਹ ਜਿਹੜਾ ਤੁਸੀਂ ਮੋਰਚਾ ਸ਼ੁਰੂ ਕਰਨ ਲੱਗੇ ਨੇ, ਪੰਜਾਬ ਦੀ ਸਾਰੀਆਂ ਬਰਾਦਰੀਆਂ ਉਹਦੇ 'ਚ ਪਾਰਟੀਸਪੇਟ ਕਰਨਗੀਆਂ?
ਜਿੱਡਾ ਵੱਡਾ ਮੁੱਦਾ, ਜਿੰਨੀ ਇਹਦੀ ਗੰਭੀਰਤਾ, ਇਹਦੇ 'ਚ ਉਹ ਲੋਕ ਜਿਹੜੇ ਥੋੜ੍ਹੇ ਬਹੁਤੇ ਵੀ ਸਮਝ ਰੱਖਦੇ ਆ, ਜਿਹੜੇ ਥੋੜ੍ਹਾ ਬਹੁਤਾ ਵੀ ਦਰਦ ਰੱਖਦੇ ਪੰਜਾਬ ਦਾ, ਸਮਾਜ ਦਾ ਜਾਂ ਆਪਣੇ ਵਰਗ ਦਾ, ਉਹ ਲੋਕ ਜ਼ਰੂਰ ਇਸ ਅੰਦੋਲਨ 'ਚ ਕਿਸੇ ਵੀ ਕਿਸੇ ਤਰੀਕੇ ਨਾਲ ਜ਼ਰੂਰ ਸ਼ਾਮਲ ਹੋਣਗੇ। ਸਾਨੂੰ ਪੂਰੀ ਆਸ ਹੈ, ਪੱਕੀ ਆਸ ਹੈ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਤੁਹਾਡਾ ਜੀ।
ਕਿਸਾਨਾਂ ਨੇ ਸੰਘਰਸ਼ ਸ਼ੁਰੂ ਕਰ ਦਿੱਤਾ ਕਿਉਂਕਿ ਅਸਲੀ ਲੜਾਈ ਕਿਸਾਨਾਂ ਦੀ, ਲੜਾਈ ਪੰਜਾਬ ਦੀ, ਪੰਜਾਬ ਦੇ ਉਹ ਹਿੱਤ ਜਿਨ੍ਹਾਂ ਹਿੱਤਾਂ ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਕਦੀ ਪਹਿਰਾ ਨਹੀਂ ਦਿੱਤਾ। ਹੁਣ ਦੇਖਦੇ ਆ ਕਿ ਜਿਹੜਾ ਹੁਣ ਨਵਾਂ ਮੋਰਚਾ ਸ਼ੁਰੂ ਕਰਨਾ, ਉਸ ਮੋਰਚੇ ਦਾ ਅੰਤ ਕੀ ਹੋਏਗਾ। ਫਿਲਹਾਲ ਸਾਨੂੰ ਦਿਓ ਆਗਿਆ, ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।